ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਹਾਜ਼ਰ ਹਾਂ ਤੁਹਾਡੇ ਨਾਲ ਨਵੀਂ ਵੀਡੀਓ 'ਚ। ਤੇ ਅੱਜ ਵਾਲੀ ਵੀਡੀਓ ਤਾਂ ਜਿਹੜੇ ਆਪਣੀ ਸੁਸਾਇਟੀ ਲਈ, ਪੰਜਾਬ ਲਈ ਕੁਝ ਵਧੀਆ ਕਰ ਰਹੇ ਆ ਤੇ ਉਹਨਾਂ ਤੇ ਆ ਵੀਡੀਓ। ਤੇ ਆਓ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਓ ਵਧਦੇ ਹਾਂ ਅੱਗੇ ਵੀਡੀਓ ਵੱਲ। ਇਹ ਵੀਡੀਓ ਵੇਖੋ, ਜਿਹੜੇ ਆਪਣੇ ਪੰਜਾਬ ਲਈ ਕੁਝ ਵਧੀਆ ਕਰ ਰਹੇ ਆ, ਆਪਣੀ ਸੁਸਾਇਟੀ ਲਈ, ਆਪਣੇ ਲੋਕਾਂ ਲਈ ਕੁਝ ਵਧੀਆ ਕਰ ਰਹੇ ਆ, ਇਹ ਵੀਡੀਓ ਉਹਨਾਂ ਲਈ।
ਪਿਆਰੇ ਦੋਸਤੋ, ਚਿੱਤਰਕਾਰ ਨਿਰਭੈ ਸਿੰਘ ਰਾਏ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਆਪਣੀ ਮੋਟਰ ਤੇ ਥੋੜ੍ਹੀਆਂ ਜਿਹੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਬਾਕੀ ਮੈਂ ਇੱਕ ਛੋਟਾ ਕਿਸਾਨ ਹਾਂ, ਥੋੜ੍ਹੀ ਜਿਹੀ ਜ਼ਮੀਨ ਵਾਲਾ, ਤੇ ਇਹਦੇ ਵਿੱਚੋਂ ਮੈਂ 1 ਵਿੱਘਾ ਜ਼ਮੀਨ ਰੱਖੀ ਆ ਸਬਜ਼ੀ ਵਾਸਤੇ। ਤੇ ਇਸ ਰੁੱਤ ਦੀ ਜਿਹੜੀ ਵੀ ਸਬਜ਼ੀ ਆ, ਕੱਦੂ ਨੇ, ਅੱਲਾਂ ਨੇ, ਤੋਰੀਆਂ ਨੇ, ਕਰੇਲਿਆਂ ਦੀਆਂ ਬੇਲਾਂ ਵੀ ਲਾਈਆਂ ਹੋਈਆਂ ਨੇ, ਮਤਲਬ ਜਿਹੜੇ ਜਿਹੜੇ ਸਬਜ਼ੀ ਆ ਰੁੱਤ ਦੀ ਹੁੰਦੀ ਆ, ਅਸੀਂ ਉਹ ਸਬਜ਼ੀ ਬੀਜੀ ਆ। ਤੇ ਸਬਜ਼ੀ ਬੀਜਣ ਦਾ ਮਕਸਦ ਇਹੀ ਆ ਵੀ 1 ਵਿੱਘੇ ਦੇ ਵਿੱਚ ਸਬਜ਼ੀ ਬੀਜ ਕੇ ਉਹ ਦਾਨ ਵਾਸਤੇ ਕਰਿਆ ਸਾਰਾ ਅਸੀਂ। ਸਾਡੀ ਬੀਬੀ ਦੀ
ਅਗਲੀ ਵੀਡੀਓ ਆ ਨਿਰਵੈਰ ਸਿੰਘ, ਇਹ ਫੇਸਬੁੱਕ ਤੇ ਕਾਫੀ ਛਾਏ ਹੋਏ ਆ। ਵੈਸੇ ਆਪਣੇ ਸਿੱਖ ਭਰਾਵਾਂ ਲਈ ਤੇ ਪੰਜਾਬ ਲਈ ਕਾਫੀ ਕੰਮ ਕਰ ਰਹੇ ਆ, ਖਾਸ ਕਰਕੇ ਸਿੱਖਾਂ, ਗਰੀਬ ਸਿੱਖਾਂ ਲਈ। ਤੇ ਇਹਨਾਂ ਦੀ ਵੀਡੀਓ ਮੈਂ ਵੇਖਦਾ ਹੀ ਹੁੰਨਾ, ਖਾਸ ਕਰਕੇ ਫੇਸਬੁੱਕ ਤੇ, ਪਰ ਮੈਨੂੰ ਆਹ ਵੀਡੀਓ ਸਭ ਤੋਂ ਵਧੀਆ ਲੱਗੀ। ਤੁਸੀਂ ਵੀ ਆਹ ਬਜ਼ੁਰਗ ਕਹਿੰਦਾ ਵੀ ਮੇਰੇ ਤੋਂ ਪੱਖਾ ਹੈ ਨਹੀਂ, ਮੈਨੂੰ ਪੱਖਾ ਲੈ ਦਿਓ, ਮੈਂ ਪੱਖੇ ਤੋਂ ਬਿਨਾਂ ਸੌਂਦਾ। ਤੇ ਆਪਾਂ ਏਸੀਆਂ 'ਚ ਪੈ ਕੇ ਵੀ ਦੁਖੀ ਆਂ ਤੇ ਬਜ਼ੁਰਗ ਲਾਸਟ ਤੱਕ ਵੇਖੋ ਕਿ ਪੱਖਾ ਲੈ ਕੇ ਕਿੰਨਾ ਖੁਸ਼ ਆ। ਇਹ ਹੁੰਦੇ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ, ਜਿਹੜੇ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਵੀ ਬਹੁਤ ਖੁਸ਼ ਆ, ਤੇ ਆਪਾਂ ਵੱਡੀਆਂ ਵੱਡੀਆਂ ਚੀਜ਼ਾਂ ਲੈ ਕੇ ਵੀ ਦੁਖੀ ਆਂ। ਤੇ ਸੋ ਹੋ ਸਕੇ ਤੇ ਇਹੋ ਜਿਹੇ ਬੰਦਿਆਂ ਦੀ ਹੈਲਪ ਜ਼ਰੂਰ ਕਰੋ। ਤੇ ਬਾਕੀ ਇਹੀ ਕਾਰਨ ਆ ਇੱਕ ਕਿ ਮੈਂ ਨਿਰਵੈਰ ਸਿੰਘ ਦੀਆਂ ਵੀਡੀਓ ਜ਼ਿਆਦੀਆਂ ਵੇਖਦਾ ਕਿ ਇਹ ਲੋੜਵੰਦ ਬੰਦਿਆਂ ਦੀ ਹੈਲਪ ਕਰਦੇ। ਬਜ਼ੁਰਗ ਬਹੁਤ ਖੁਸ਼ ਹੋਇਆ ਤੇ ਦਿਲੋਂ ਦੁਆਵਾਂ ਦਿੰਦਾ ਭਾਈ ਨਿਰਵੈਰ ਸਿੰਘ ਨੂੰ। ਤੇ ਆ ਅਗਲੀ ਵੀਡੀਓ ਵੱਲ ਵਧਦੇ ਹਾਂ।
ਬਣੀ ਗੱਲ। ਧੰਨ ਗੁਰੂ ਰਾਮਦਾਸ। ਕਰ ਦਿਓ ਭਾਈ, ਪੈਕ ਕਰ ਦਿਓ।
ਹਾਂਜੀ, ਜਿੱਥੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਨੌਜਵਾਨ ਤੁਰੇ ਹੋਏ ਆ, ਉੱਥੇ ਆ ਧਰਤੀ ਮਾਂ ਨੂੰ ਬਚਾਉਣ ਲਈ ਆ ਵੀ ਜਵਾਨ ਤੁਰੇ ਹੋਏ ਆ। ਇਹਨਾਂ ਦੀ ਵੀਡੀਓ ਮੈਨੂੰ ਬਹੁਤ ਵਧੀਆ ਲੱਗੀ। ਅੱਜ 15ਵਾਂ ਦਿਨ ਆ ਇਹਨਾਂ ਦਾ ਰੁੱਖ ਲਾਉਣ ਦਾ ਤੇ ਧਰਤੀ ਮਾਂ ਦੀ ਸੇਵਾ ਕਰ ਰਹੇ ਆ ਗੱਭਰੂ ਤੇ ਬਹੁਤ ਵਧੀਆ ਕਾਰਜ ਕਰ ਰਹੇ ਆ। ਤੇ ਦੋਵਾਂ ਪਾਸਿਆਂ ਤੋਂ ਹੀ, ਇੱਕ ਤੇ ਠੰਡੀ ਛਾਂ ਬਣੂਗੀ ਤੇ ਦੂਜਾ ਰੁੱਖ ਲਗਾਉਣ ਨਾਲ ਇੱਕ ਤੇ ਧਰਤੀ ਮਾਂ ਬਚੂਗੀ, ਆਕਸੀਜਨ 'ਚ ਵਾਧਾ ਹੋਊਗਾ ਤੇ ਇੱਕ ਏਸੀਆਂ ਤੋਂ ਨਿਜਾਤ ਮਿਲੂਗੀ। ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਵੀਰਾਂ ਤੇ, ਇੱਦਾਂ ਹੀ ਕਾਰਜ ਆਰੰਭ ਕੇ ਰੱਖਣ। ਤੇ ਜੇ ਵੀਡੀਓ ਵਧੀਆ ਲੱਗਦੀਆਂ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਹਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।